ਸਾਰਿਆਂ ਨੂੰ। ਤੇ ਅੱਜ ਆਪਾਂ ਇਸ ਵੀਡੀਓ 'ਚ ਸਟਾਰਟ ਕਰਦੇ ਹਾਂ ਆਪਣੇ ਤੀਸਰੇ ਟੈਸਟ ਦਾ ਦੂਸਰਾ ਹਿੱਸਾ। ਤੇ ਲਾਸਟ ਆਪਾਂ ਖਤਮ ਕੀਤਾ ਸੀ ਕੁਐਸਚਨ ਕਿ at a junction where you have priority, should you give way to a priority vehicle in emergency response? ਠੀਕ ਹੈ ਜੀ, ਹੁਣ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਫੇਰ ਫੋਟੋ ਕਰੀਏ। In case of an accident, who have more chances of dying or suffering serious injuries? ਕਿ ਇੱਕ ਐਕਸੀਡੈਂਟ ਦੇ ਵਿੱਚ ਚਾਂਸਸ ਕਿਹਦੇ ਜ਼ਿਆਦਾ ਹੈਗੇ ਆ ਮਰਨ ਦੇ ਜਾਂ ਬਹੁਤ ਗੰਭੀਰ ਸੱਟਾਂ ਲੱਗਣ ਦੇ? ਆਪਸ਼ਨ ਹੈ ਜੀ, ਏ ਇਹਦੇ ਵਿੱਚ ਹੈ the drivers of vehicles, B, the drivers of heavy goods vehicle, C, the drivers of vehicles with two wheels. ਤਾਂ ਇਹਦਾ ਆਨਸਰ ਹੈ ਜੀ C, the drivers of vehicle with two wheels. ਜਿਹੜੇ ਆਪਣੇ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦਾ ਹੁੰਦਾ ਹੈ ਟੂ ਵੀਲਸ ਦਾ ਜਾਂ ਫਿਰ ਜਿਹੜੇ ਮਤਲਬ ਸਾਈਕਲ ਜਾਂ ਮੋਟਰਸਾਈਕਲ ਦਾ, ਉਹਨਾਂ ਦੇ ਚਾਂਸਸ ਜ਼ਿਆਦਾ ਹੈਗੇ ਆ ਜੀ ਆਪਣੇ ਗੰਭੀਰ ਸੱਟਾਂ ਲੱਗਣ ਦੇ ਜਾਂ ਮਰਨ ਦੇ, ਰੈਦਰ ਦੈਨ ਅਗਰ ਕੰਪੈਰੀਜ਼ਨ ਕਰੀਏ ਆਪਾਂ ਗੱਡੀ ਵਾਲੇ ਡਰਾਈਵਰ ਦੇ। ਠੀਕ ਹੈ ਜੀ, ਆਪਸ਼ਨ ਸੀ ਆਪਣਾ ਆਨਸਰ ਹੈ। ਨੈਕਸਟ ਕੁਐਸਚਨ ਹੈ ਜੀ, what does a traffic light showing a horizontal white line over a black background indicate? ਮੈਂ ਤੁਹਾਨੂੰ ਇੱਕ ਪਹਿਲਾਂ ਸਾਈਨ ਦਿਖਾਦਾ ਥੋੜ੍ਹਾ ਜਿਹਾ ਵੱਡਾ ਕਰਕੇ, ਇਹਦੇ ਵਿੱਚ ਕਲੀਅਰ ਵੀ ਇੰਨਾ। ਤੇ ਇਹ ਇੱਕ ਵਾਈਟ ਪੱਟੀ ਹੈ ਜੀ ਤੇ ਪਿੱਛੇ ਇਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਪੱਟੀ ਦੀ, ਉਹ ਬਲੈਕ ਹੈ। ਉਹਦੇ ਬਾਰੇ ਇਹ ਗੱਲ ਕਰ ਰਿਹਾ ਕਿ ਜਿਹੜੀ ਟ੍ਰੈਫਿਕ ਲਾਈਟ ਆ, ਇਹਦੇ ਵਿੱਚ ਜਿਹੜੀ ਵਾਈਟ ਪੱਟੀ ਹੈ, ਕੀ ਤੁਹਾਨੂੰ ਸ਼ੋਅ ਕਰਦੀ ਪਈ ਹੈ? ਆਪਸ਼ਨ ਹੈ ਜੀ A, it allows the way to buses and trams, B ਹੈ ਜੀ no ways through for regular buses and trams, C ਹੈ ਜੀ it allows buses and trams to run right and left. ਇਹਦਾ ਆਨਸਰ ਹੈ ਜੀ option B, no way through for regular buses and trams, ਕਿ ਇਹਦੇ ਰੋਡ ਤੋਂ ਰੈਗੂਲਰ ਬੱਸਾਂ ਤੇ ਜਿਹੜੀਆਂ ਟਰੈਮਾਂ ਉਹ ਨਹੀਂ ਜਾ ਸਕਦੀਆਂ, ਉਹਨਾਂ ਦਾ ਰਸਤਾ ਹੀ ਨਹੀਂ ਹੈਗਾ ਜੀ। ਨੈਕਸਟ ਕੁਐਸਚਨ ਹੈ ਜੀ, what should you do at this level crossing without barriers? ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਇਸ ਜਦੋਂ ਲੈਵਲ ਕ੍ਰੋਸਿੰਗ ਆਉਂਦੀ ਹੈ ਜਿਹੜੀ ਵਿਦਆਊਟ ਬੈਰੀਅਰ ਹੈਗੀ ਹੈ, ਇਹਦੇ ਤੇ ਕੋਈ ਬੈਰੀਅਰ ਨਹੀਂ ਲੱਗੇ ਹੋਏ ਜੀ। ਆਪਸ਼ਨ ਏ ਹੈਗਾ ਜੀ cross if the traffic lights allow to do so, B ਹੈ ਜੀ cross at a moderate speed because there are no trains going by, C ਹੈ ਜੀ stop always and after checking that there are no trains coming, cross if the traffic lights allow to do so. ਇਹਦਾ ਆਨਸਰ ਹੈ ਜੀ ਸੀ, ਸਟਾਪ ਆਲਵੇਜ਼, ਹਮੇਸ਼ਾ ਰੋਕੋ ਤੇ ਉਸ ਤੋਂ ਬਾਅਦ after checking that there are no trains, ਦੋਵੇਂ ਪਾਸੇ ਦੇਖ ਕੇ ਕਿ ਕੋਈ ਟ੍ਰੇਨ ਨਹੀਂ ਆ ਰਹੀ। ਅਗਰ ਤੁਹਾਨੂੰ ਉਸ ਤੋਂ ਬਾਅਦ ਟ੍ਰੈਫਿਕ ਲਾਈਟ ਅਲਾਓ ਕਰਦੀ ਹੈ, if the traffic light allow, ਤੇ ਤੁਸੀਂ ਕ੍ਰਾਸ ਕਰ ਲਓ ਇਸ ਨੂੰ। ਤਾਂ ਇਹਦਾ ਆਨਸਰ ਹੋ ਗਿਆ ਜੀ ਸੀ। ਨੈਕਸਟ ਕੁਐਸਚਨ ਹੈ ਜੀ, a green light in the shape of an arrow pointing downwards on a lane traffic light. ਮੈਂ ਤੁਹਾਨੂੰ ਗ੍ਰੀਨ ਲਾਈਟ ਆਪਣਾ ਦਿਖਾਉਣਾ। ਗ੍ਰੀਨ ਲਾਈਟ ਜਿਹੜੀ ਉੱਪਰ ਦੇਖੋ ਐਰੋ ਦੀ ਸ਼ੇਪ ਦੇ ਵਿੱਚ ਆ ਰਹੀ ਹੈ ਰਾਈਟ ਹੈਂਡ ਸਾਈਡ, ਉਹਦੇ ਬਾਰੇ ਗੱਲ ਕਰ ਰਿਹਾ ਜੀ।
ਆਪਸ਼ਨ ਹੈ ਜੀ A, forces you to keep to the lane over which it is placed. B ਹੈ ਜੀ exempt from the obligation to stop at a round red light. C ਹੈ ਜੀ does not exempt you from following the general rules of right of way. ਤਾਂ ਇਹਦਾ ਆਨਸਰ ਹੈ ਜੀ ਸੀ, does not exempt, ਕਿ ਤੁਹਾਨੂੰ ਇਹ ਆਪਣਾ ਫੋਲੋ ਕਰਨਾ ਪੈਣਾ ਇਹਦੇ ਰੋਡ ਦੇ ਉੱਪਰ ਰੂਲ ਰਾਈਟ ਆਫ ਵੇ ਦਾ, ਕਿ ਅਗਰ ਕੋਈ ਰਾਈਟ ਤੋਂ ਟ੍ਰੈਫਿਕ ਆਉਂਦਾ, ਤੁਹਾਨੂੰ ਉਹਨੂੰ ਰਾਹ ਦੇਣਾ ਪੈਣਾ ਜਦੋਂ ਤੁਸੀਂ ਇਸ ਲੇਨ ਦੇ ਵਿੱਚ ਜਾ ਰਹੇ ਹੋ ਜੀ। ਤੇ ਆਨਸਰ ਹੋ ਗਿਆ ਜੀ ਸੀ। ਨੈਕਸਟ ਕੁਐਸਚਨ ਹੈ ਜੀ, as a general rule, the way a vehicle is stationary in urban roads. ਇੱਕ ਜਨਰਲ ਰੂਲ ਦੇ ਤੌਰ ਤੇ ਅਗਰ ਇੱਕ ਕਾਰ ਆਪਾਂ ਸ਼ਹਿਰ ਦੇ ਵਿੱਚ ਖਿਲਾਰਨੀ ਹੈ ਤਾਂ ਉਹਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਆ? ਏ ਹੈਗਾ ਜੀ ਡਾਇਗਨਲ, ਬੀ ਹੈਗਾ ਜੀ perpendicular to the road, C ਹੈ ਜੀ parallel to the edge of the road. ਇਹਦਾ ਆਨਸਰ ਹੈ ਜੀ C, parallel to the edge of the road, ਕਿ ਸਾਨੂੰ ਗੱਡੀ ਨੂੰ ਪੈਰਲਲ ਰੋਡ ਦੇ ਖਿਲਾਰਨਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਤਰੀਕੇ ਦੇ ਨਾਲ। ਨੈਕਸਟ ਕੁਐਸਚਨ ਹੈ ਜੀ, what does the sign indicate? Sign ਹੈ ਜੀ ਇੱਕ ਆਦਮੀ ਰੈੱਡ ਰਾਊਂਡ ਘੇਰੇ ਦੇ ਵਿੱਚ ਦਿਖਾਇਆ ਗਿਆ ਹੈ। ਆਪਸ਼ਨ ਹੈ ਜੀ A, entry prohibited to pedestrian, B ਹੈ ਜੀ road reserved for pedestrian, C ਹੈ ਜੀ danger because you are approaching a place frequented by pedestrians. ਇਹਦਾ ਆਨਸਰ ਹੈ ਜੀ A, entry prohibited to pedestrians ਹੈ ਜੀ। ਠੀਕ ਹੈ ਜੀ, ਸਾਈਨ ਨੂੰ ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਹੈ ਜੀ, are you allowed to overtake on a bend or not or on the brow of a hill with reduced visibility on a road with two lanes in each direction? ਕਿ ਤੁਸੀਂ ਅਲਾਉ ਹੈਗੇ ਹੋ, ਤੁਹਾਨੂੰ ਰੂਲ ਕਾਨੂੰਨ ਅਲਾਉ ਕਰਦਾ ਕਿ ਇੱਕ ਬੈਂਡ ਦੇ ਉੱਪਰ ਜਾਂ ਫਿਰ ਇੱਕ ਚੋਟੀ ਦੇ ਉੱਪਰ ਜਿੱਥੇ ਕਿ ਵਿਜ਼ੀਬਿਲਟੀ ਬਹੁਤ ਘਟੀ ਹੋਈ ਹੈ, ਲੇਕਿਨ ਟੂ ਲਾਈਨਸ ਹੈਗੀਆਂ ਦੋਵੇਂ ਪਾਸੇ, ਦੋ ਲਾਈਨਸ ਇੱਕ ਪਾਸੇ ਨੂੰ ਚੱਲ ਰਹੀਆਂ, ਦੋ ਲਾਈਨ ਦੂਜੇ ਆਪੋਜ਼ਿਟ ਵੀ ਚੱਲ ਰਹੀਆਂ, ਤਾਂ ਤੁਸੀਂ ਓਵਰਟੇਕ ਕਰ ਸਕਦੇ ਹੋ ਜੀ? ਤਾਂ ਉਹਦੇ ਵਿੱਚ ਆਪਸ਼ਨ ਹੈ ਜੀ yes, moderating your speed, B ਹੈ ਜੀ yes, if there is no road sign which prohibits this, C ਹੈ ਜੀ no, except if the two direction are clearly defined and maneuver can be carried out without invading the opposite direction line. ਸਾਡਾ ਆਨਸਰ ਹੈਗਾ ਜੀ ਸੀ, ਕਿ ਨਾਰਮਲ ਤੁਸੀਂ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਬਹੁਤ ਰਿਸਕੀ ਹੈ, ਇਸ ਕਰਕੇ ਤੁਸੀਂ ਨਹੀਂ ਕਰ ਸਕਦੇ ਓਵਰਟੇਕ। ਬਟ ਅਗਰ ਜਿਹੜੀਆਂ ਦੋਵੇਂ ਡਾਇਰੈਕਸ਼ਨ, ਦੋਵੇਂ ਲੇਨਸ ਹੈਗੀਆਂ ਵਾ, ਕਲੀਅਰਲੀ ਡਿਫਾਈਨ ਕੀਤੀਆਂ ਗਈਆਂ, ਮਾਰਕ ਕੀਤੀਆਂ ਗਈਆਂ, ਤਾਂ ਤੁਸੀਂ ਬਿਨਾਂ ਆਪੋਜ਼ਿਟ ਡਾਇਰੈਕਸ਼ਨ ਜਿਹੜਾ ਟ੍ਰੈਫਿਕ ਚੱਲ ਰਿਹਾ ਵਾ, ਦੂਜੇ ਪਾਸੇ ਟਰੈਕ ਜਿਹੜਾ ਚੱਲ ਰਿਹਾ, ਉਸ ਲੇਨ ਦੇ ਵਿੱਚ ਜਾਏ ਤੁਸੀਂ ਅਗਰ ਓਵਰਟੇਕ ਕਰ ਸਕਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਕੁਐਸਚਨ ਹੈ ਜੀ, are you allowed to enter a rail crossing on reverse?
ਕਿ ਤੁਹਾਨੂੰ ਅਲਾਓ ਹੈਗਾ ਹੈ ਕਿ ਤੁਸੀਂ ਰੇਲ ਕ੍ਰੋਸਿੰਗ ਜਿਹੜੀ ਹੈਗੀ ਹੈ ਉਹ ਰਿਵਰਸ ਦੇ ਵਿੱਚ ਤੁਸੀਂ ਉਹਦੇ ਵਿੱਚ ਐਂਟਰ ਕਰ ਸਕੋ ਜੀ, ਰਿਵਰਸ ਕਰਦੇ ਹੋਏ, ਬੈਕ ਕਰਦੇ ਹੋਏ? ਆਪਸ਼ਨ ਏ ਜੀ ਯੈਸ ਆਲਵੇਜ਼, ਬੀ ਹੈ ਜੀ not as a general rule, C ਹੈ ਜੀ yes as long as you do not reverse for more than 15 meters। ਇਹਦਾ ਆਨਸਰ ਹੈ ਜੀ B, no, not as a general rule, ਤੁਸੀਂ ਐਂਟਰ ਨਹੀਂ ਕਰ ਸਕਦੇ ਰੇਲ ਕ੍ਰੋਸਿੰਗ ਦੇ ਵਿੱਚ ਰਿਵਰਸ ਕਰਦੇ ਹੋਏ ਜੀ। ਨੈਕਸਟ ਕੁਐਸਚਨ ਹੈ ਜੀ, what is the most appropriate medicine to fight fatigue? ਕਿ ਸਭ ਤੋਂ ਵਧੀਆ ਮੈਡੀਸਿਨ ਜਿਹੜੀ ਸੁਸਤੀ ਨੂੰ ਤੇ ਥਕਾਵਟ ਨੂੰ, ਸਪੈਸ਼ਲੀ ਆਪਾਂ ਇਹਦੇ ਵਿੱਚ ਥਕਾਵਟ ਲਵਾਂਗੇ, ਫੈਟੀਗ ਥਕਾਵਟ ਨੂੰ ਜ਼ਿਆਦਾ ਮੰਨਿਆ ਗਿਆ, ਤੇ ਕਿਹੜੀ ਮੈਡੀਸਨ ਜ਼ਿਆਦਾ ਸਹੀ ਰਹਿੰਦੀ ਹੈ? ਆਪਸ਼ਨ ਏ ਹੈ ਜੀ ਵਿੰਡ ਦਾ ਵਿੰਡੋਜ਼, ਬੀ ਹੈ ਜੀ go for a short walk or sleep if need be in order to rest, and C ਹੈ ਜੀ have a stimulating alcoholic drink। ਇਹਦਾ ਆਨਸਰ ਹੈ ਜੀ ਆਪਸ਼ਨ ਬੀ, ਕਿ ਜਦੋਂ ਤੁਹਾਨੂੰ ਲੱਗੇ ਕਿ ਤੁਹਾਨੂੰ ਥਕਾਵਟ ਫੀਲ ਹੋ ਰਹੀ ਹੈ ਡਰਾਈਵਿੰਗ ਕਰਦੇ ਹੋਏ ਤਾਂ go for a short walk ਔਰ ਥੋੜ੍ਹਾ ਜਾਂ ਨੀਂਦ ਲੈ ਲਓ ਅਗਰ ਤੁਹਾਨੂੰ ਜ਼ਿਆਦਾ ਥਕਾਵਟ ਲੱਗ ਰਹੀ ਹੈ, ਰੈਸਟ ਕਰਨ ਦੇ ਤੌਰ 'ਤੇ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ, is it a crime not to help the victims of an accident? ਕਿ ਇੱਕ ਇਸ ਨੂੰ ਚੀਜ਼ ਨੂੰ ਕ੍ਰਾਈਮ ਮੰਨਿਆ ਜਾਏਗਾ ਕਿ ਅਗਰ ਤੁਸੀਂ ਸਹਾਇਤਾ ਨਹੀਂ ਕਰਦੇ ਐਕਸੀਡੈਂਟ ਪੀੜਤਾਂ ਦੀ, ਜਿਹਦੇ ਐਕਸੀਡੈਂਟ ਹੁੰਦਾ ਤੁਸੀਂ ਰੋਡ 'ਤੇ ਦੇਖਦੇ ਹੋ, ਤਾਂ ਅਗਰ ਤੁਸੀਂ ਉਹਨਾਂ ਦੀ ਹੈਲਪ ਨਹੀਂ ਕਰਦੇ ਉਸ ਨੂੰ ਇੱਕ ਕ੍ਰਾਈਮ ਮੰਨਿਆ ਜਾਏਗਾ? ਆਪਸ਼ਨ ਹੈ ਜੀ A, yes, even if you are not involved in the accident, B ਹੈ ਜੀ yes, but only if you are involved in the accident, C ਹੈਗਾ ਜੀ no, helping the victim is only a gesture of responsibility and civic solidarity। ਇਹਦਾ ਆਨਸਰ ਹੈ ਜੀ ਏ, ਯੈਸ, ਤੁਹਾਨੂੰ ਹੈਲਪ ਕਰਨੀ ਬਣਦੀ ਹੈ ਐਕਸੀਡੈਂਟ ਪੀੜਤਾਂ ਦੀ, ਭਾਵੇਂ ਕਿ ਤੁਸੀਂ ਇਨਵੋਲਵ ਨਹੀਂ ਵੀ ਹੈਗੇ ਐਕਸੀਡੈਂਟ ਦੇ ਵਿੱਚ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ, road accidents caused by distraction are? ਜਿਹੜੇ ਰੋਡ ਐਕਸੀਡੈਂਟ ਹੁੰਦੇ ਆ, ਡਿਸਟਰੈਕਟ ਮਤਲਬ ਕਿ ਅਸੀਂ ਮਤਲਬ ਸਾਡਾ ਧਿਆਨ ਕਿਤੇ ਹੋਰ ਚੱਲ ਜੇ, ਉਹ ਜਿਹੜੇ ਐਕਸੀਡੈਂਟਾਂ ਤੋਂ ਬਚਿਆ ਜਾ ਸਕਦਾ, ਇਹ ਪੁੱਛਿਆ ਗਿਆ। ਆਪਸ਼ਨ ਏ ਹੈ ਜੀ ਇਨਐਵਿਟੇਬਲ, ਬੀ ਹੈ ਜੀ ਓਕੇਜਨਲ, ਸੀ ਹੈ ਜੀ ਇਨਕਰੀਜ਼ਿੰਗਲੀ ਫਰੀਕੁਐਂਟ। ਕਿ ਦੱਸ ਰਹੇ ਆ ਕਿ ਇਸ ਤਰ੍ਹਾਂ ਦੇ ਐਕਸੀਡੈਂਟ ਇਨਕਰੀਜ਼ਿੰਗਲੀ ਫਰੀਕੁਐਂਟ ਹੈਗੇ ਆ। ਇਸ ਹਿਸਾਬ ਨਾਲ ਸਾਡਾ ਆਪਸ਼ਨ ਹੈਗਾ ਜੀ ਸੀ ਆਨਸਰ, ਕਿ ਰੋਡ ਐਕਸੀਡੈਂਟ ਜਿਹੜੇ ਕਿ ਡਿਸਟਰੈਕਸ਼ਨ ਦੇ ਤੌਰ 'ਤੇ ਹੁੰਦੇ ਆ, ਬਹੁਤ ਜ਼ਿਆਦਾ ਵੱਧ ਰਹੇ ਹੈ ਜੀ। ਕੁਐਸਚਨ ਨੰਬਰ 27 ਜੀ, a poor posture in the seat.
ਇਹਦਾ ਮਤਲਬ ਹੈ ਜੀ ਕਿ ਇੱਕ ਗਲਤ ਤਰੀਕੇ ਨਾਲ ਸੀਟ ਦੇ ਉੱਪਰ ਬੈਠਣਾ, ਪੂਅਰ ਪੋਸਚਰ, ਕਿ ਗਲਤ ਤਰੀਕਾ ਤੁਹਾਡਾ ਸੀਟ ਦੇ ਉੱਪਰ ਬੈਠਣ ਦਾ। ਆਪਸ਼ਨ ਹੈ ਜੀ ਏ ਰਿਡਿਊਸ ਫੈਟੀਗ, ਬੀ ਹੈ ਜੀ ਇਨਕਰੀਜ਼ ਫੈਟੀਗ, ਸੀ ਹੈ ਜੀ has no influence on fatigue. ਇਹਦਾ ਆਨਸਰ ਹੈ ਜੀ ਬੀ, ਕਿ ਜੇ ਅਸੀਂ ਗਲਤ ਤਰੀਕੇ ਨਾਲ ਸੀਟ 'ਤੇ ਬੈਠਦੇ ਹਾਂ ਤਾਂ ਸਾਡੀ ਥਕਾਵਟ ਵੱਧ ਜਾਂਦੀ ਹੈ ਜੀ, ਇਨਕਰੀਜ਼ਸ ਫੈਟੀਗ। ਨੈਕਸਟ ਕੁਐਸਚਨ ਹੈ ਜੀ, are 6 people allowed to travel in a sedan with 5 seats including the driver? ਕਿ ਇੱਕ ਨਾਰਮਲ ਗੱਡੀ ਜਿਹਦੇ ਵਿੱਚ 6 ਜਣਿਆਂ ਦੀ ਜਗ੍ਹਾ ਹੈਗੀ ਹੈ, ਸੋਰੀ, 5 ਜਣਿਆਂ ਦੀ ਜਗ੍ਹਾ ਹੈਗੀ ਹੈ ਇਨਕਲੂਡਿੰਗ ਡਰਾਈਵਰ, ਉਹਦੇ ਵਿੱਚ 6 ਜਾਣੇ ਟਰੈਵਲ ਕਰ ਸਕਦੇ ਹੈ? ਆਪਸ਼ਨ ਹੈ ਜੀ ਇਹ ਹੈਗਾ yes if you do not exceed the vehicle's MMA। B ਹੈ ਜੀ yes if the vehicle is only going on urban roads। C ਹੈ ਜੀ no because you are not allowed to exceed the authorized number of seat। ਸਾਡਾ ਆਨਸਰ ਹੈਗਾ ਜੀ ਸੀ, ਕਿ ਅਸੀਂ ਗੱਡੀ ਦੇ ਵਿੱਚ 5 ਤੋਂ ਵੱਧ ਬੰਦੇ ਨਹੀਂ ਬਿਠਾ ਸਕਦੇ। ਅਗਰ 5 ਸੀਟਾਂ ਤਾਂ 5 ਬੰਦੇ ਹੀ ਬੈਠਣਗੇ ਜੀ। ਨੈਕਸਟ ਕੁਐਸਚਨ ਹੈ ਜੀ, if you are helping at the scene of an accident protecting the area, ਕਿ ਅਗਰ ਤੁਸੀਂ ਹੈਲਪ ਕਰਦੇ ਪਏ ਹੋ, ਇੱਕ ਐਕਸੀਡੈਂਟ ਹੋਇਆ ਰੋਡ ਦੇ ਉੱਪਰ ਤੇ ਜਗ੍ਹਾ ਨੂੰ ਪ੍ਰੋਟੈਕਟ ਕਰਨਾ, ਮਤਲਬ ਉਹ ਜਗ੍ਹਾ ਨੂੰ ਸਾਈਨ ਦੇ ਥਰੂ ਕਰਨਾ ਕਿ ਹਾਂ ਵੀ ਇੱਥੇ ਐਕਸੀਡੈਂਟ ਹੋਇਆ। ਆਪਸ਼ਨ ਹੈਗੀ ਹੈ ਜੀ ਮੇ ਅਵੋਇਡ ਫਰਦਰ ਐਕਸੀਡੈਂਟ, ਕਿ ਹੋਣ ਵਾਲੇ ਨਵੇਂ ਐਕਸੀਡੈਂਟ ਨੂੰ ਬਚਾ ਸਕਦਾ ਇੱਕ ਹੋਰ ਨੂੰ ਉਹਦੇ ਨੇੜੇ ਤੇੜੇ। ਬੀ ਹੈ ਜੀ is the exclusive concern of the health services। C ਹੈ ਜੀ delays help to the wounded and is therefore not recommended। ਇਹਦਾ ਆਨਸਰ ਹੈ ਜੀ ਏ, ਕਿ ਅਗਰ ਅਸੀਂ ਉਸ ਏਰੀਆ ਨੂੰ ਪ੍ਰੋਟੈਕਟ ਕਰ ਲਾਂਗੇ ਟਾਈਮ ਨਾਲ ਤਾਂ ਹੋਰ ਨਵੇਂ ਐਕਸੀਡੈਂਟ ਹੋਣ ਤੋਂ ਬਚਿਆ ਜਾ ਸਕਦਾ ਹੈ ਜੀ ਉਸ ਜਗ੍ਹਾ ਦੇ ਉੱਪਰ। ਨੰਬਰ 30 ਕੁਐਸਚਨ ਤੇ ਸਾਡਾ ਲਾਸਟ ਕੁਐਸਚਨ ਹੈ ਜੀ, may you have adjuster clips fitted to your seat belt? ਕਿ ਤੁਸੀਂ ਇੱਕ ਕਲਿੱਪ ਜੇ ਹੁੰਦੇ ਆ ਐਡਜਸਟ, ਉਹਦੇ ਨਾਲ ਤੁਸੀਂ ਸੀਟ ਨੂੰ ਉੱਪਰ ਨੀਚੇ ਕਰ ਸਕਦੇ ਹੋ, ਤੁਸੀਂ ਉਹ ਲਗਾ ਸਕਦੇ ਹੋ ਸੀਟ ਬੈਲਟ ਦੇ ਉੱਪਰ। ਆਪਸ਼ਨ ਹੈ ਜੀ no, the seat belt efficiency is reduced। B ਹੈ ਜੀ yes, the seat belt efficiency is improved। C ਹੈ ਜੀ yes but only if the seat belt makes too much pressure। ਇਹਦਾ ਆਨਸਰ ਹੈਗਾ ਜੀ ਆਪਣੇ ਕੋਲ ਏ, ਕਿ ਅਸੀਂ ਇਹ ਜਿਹੜੇ ਹੈਗੇ ਆ ਕਲਿੱਪ ਨਹੀਂ ਯੂਜ਼ ਕਰ ਸਕਦੇ, ਇਹਦੇ ਨਾਲ ਜਿਹੜੀ ਸੀਟ ਬੈਲਟ ਦੀ ਐਫੀਸ਼ੀਐਂਸੀ ਹੈ, ਉਹਦੀ ਕੰਮ ਕਰਨ ਦੀ ਸਮਰੱਥਾ ਹੈਗੀ ਹੈ, ਉਹ ਘੱਟ ਜਾਂਦੀ ਹੈ ਜੀ। ਤਾਂ ਇਸ ਦੇ ਨਾਲ ਹੀ ਸਾਡਾ ਇਹ ਟੈਸਟ ਖਤਮ ਹੁੰਦਾ ਜੀ। ਆਪਾਂ ਇੱਕ ਵਾਰੀ ਚੈੱਕ ਵੀ ਕਰਦੇ ਹਾਂ ਆਪਣਾ ਟੈਸਟ ਗੰਦੋ ਤੇ ਠੀਕ ਹੈ ਜੀ, ਬਿਨਾਂ ਕਿਸੇ ਗਲਤੀ ਤੋਂ 30 ਕੁਐਸਚਨ ਸਾਡੇ ਸਾਰੇ ਦੇ ਸਾਰੇ ਸਹੀ ਹੈਗੇ ਆ। ਫਿਰ ਵੀ ਤੁਹਾਨੂੰ ਕਿਸੇ ਕੁਐਸਚਨ ਨੂੰ ਸਮਝਣ ਵਿੱਚ ਗਲਤ ਆਪਣਾ ਥੋੜ੍ਹਾ ਨਾ ਸਮਝ ਆਇਆ ਹੋਵੇ ਜਾਂ ਤੁਹਾਡਾ ਕੋਈ ਹੋਰ ਕੁਐਸਚਨ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖ ਸਕਦੇ ਹੋ ਜਾਂ ਫਿਰ ਮੈਨੂੰ WhatsApp ਜਾਂ ਕਾਲ ਕਰ ਸਕਦੇ ਹੋ। ਮੇਰਾ ਨੰਬਰ ਹੈਗਾ ਜੀ 631841795। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।